ਲਾਇਆ ਨਹੀਂ, ਲਾਉਣਾ ਸੀ।
ਲਾਉਣਾ ਸੀ, ਆ ਵੇਖੋ।
ਤੇ ਹੁਣ ਛੱਟਿਆ ਉਹਨੇ ਤੁਰਨ ਲੱਗੇ ਨੇ।
ਹੈ।
ਆਹ ਦੇਖੋ ਜੀ ਬਾਈ ਜਿਹੜਾ ਮਤਲਬ ਆਪਦੀ ਭੈਣ ਦੇ ਪੈਸੇ ਖੋ ਕੇ ਆਇਆ ਸੀ ਨਾ, ਆਹ ਦੇਖੋ ਇੱਥੇ ਸਿਰੰਜ ਬਣੀ ਬਣਾਈ ਉਵੇਂ ਹੀ ਭਰ ਕੇ ਛੱਡ ਗਿਆ।
ਭਰਿਆ ਭਰਾਇਆ ਜੀ, ਭਰਿਆ।
ਹਾਂ ਦੇਖੋ ਜੀ, ਆਹ ਹੋ ਗਿਆ ਜੀ ਹਾਲਾਤ, ਆਹ ਦੇਖੋ।
ਚਿੱਟੇ ਦਾ ਭਰਿਆ ਹੋਇਆ ਜੀ ਇਹ।
ਇਹ ਚਿੱਟੇ ਨਾਲ ਸਿਰੰਜ ਪੂਰੀ ਭਰੀ ਪਈ ਹੈ ਜੀ ਇਹ।
ਗਾਂਹ ਲਾਉਣਾ ਜੀ ਕਿਤੇ।
ਹਾਂ, ਬਾਈ ਦੱਸਦੇ ਆ ਵੀ ਇਹ ਕਈ ਲੋਕ ਇੱਥੇ ਕਹਿ ਰਹੇ ਜਿਹੜੇ, ਉਹ ਕਹਿੰਦੇ ਵੀ ਇਹ ਇਹਨਾਂ ਨੇ ਉੱਥੋਂ ਨਹੀਂ ਲਿਆਗਾ, ਵੀ ਇਹ ਸਲੇਮਪੁਰਾ ਜਿਹੜਾ ਟਿੱਬਾ ਵਾ ਨਾ, ਜਿਹੜਾ ਇੱਕ ਸਾਡਾ ਲ- ਲ- ਪੂਰਾ ਨਾਮ ਮਸ਼ਹੂਰ ਹੋ ਚੁੱਕਿਆ, ਵੀ ਉਸ ਉੱਥੋਂ ਲੈ ਕੇ ਆਏ ਆ। ਆਹ ਦੇਖੋ, ਸਾਰੀ ਪਬਲਿਕ ਇਸ ਗੱਲ ਦੀ ਗਵਾਹੀ ਭਰ ਰਹੀ ਆ ਵੀ ਇੱਥੇ ਮਤਲਬ ਆ ਹੋ ਰਿਹਾ ਕੰਮ।
ਮਾਂ ਨੂੰ ਤਕਰੀਰ ਦੇ
ਕੌਣ?
ਉਹਦੀ ਜੇਬ ਚ ਸਰਿੰਜਾਂ ਵੀ ਆ ਉਹਨੇ।
ਅੰਕਲ ਨਾ ਅੱਗੇ ਮੋਬਾਈਲ ਕੋਈ ਕੁਝ ਵੀ ਨਹੀਂ ਕਰਦਾ।
ਦੇਖੋ ਲੋਕ।
ਉਧਰ ਮਾਰੋ ਜੀ ਮੜਾ ਕੈਮਰਾ, ਮਾਰੋ ਰੂੰਦਿਆਂ ਦੇ।
ਦੇਖੋ, ਵਿਚਾਰੀ ਭੈਣ ਹਜੇ ਵੀ ਰੋ ਰਹੀ ਆ, ਪਰ ਮੰਨ ਨਹੀਂ ਰਿਹਾ ਹੈਗਾ।
ਤੇਰੇ ਕੰਮ ਨੇ, ਉਹ ਵੀ ਕਦੀ ਨਹੀਂ ਕਰਦਾ। ਉਹ ਸਾਡੇ ਕੋਲ ਲੈ ਉਹਨੇ ਅੱਜ ਤੁਸੀਂ ਉਹਨੂੰ ਰਜਾ ਵੀ ਦਿੱਤਾ, ਪੈਸੇ
ਕਿੱਥੇ ਨੇ?
ਪੈਸੇ ਦੇ ਦੇ ਮੇਰਾ ਰੁਪਈਆ ਦੇ ਦੇ।
ਕਿੱਥੇ ਨੇ ਪੈਸੇ?
ਮੈਂ ਮੈਨੂੰ ਅੱਜ ਦਸ ਦਿਨ ਹੋ ਗਏ ਆਲੂ ਚੁੱਕ ਚੁੱਕ ਕੇ ਮੇਰਾ
ਕਿੱਥੇ ਰੱਖੇ ਨੇ?
ਰੁਪਈਆ ਘਰੋਂ ਚੱਕ ਲਿਆ।
ਸਾਡੇ ਘਰੇ ਨਾ ਕੋਈ ਆਟਾ ਨਾ ਕੁਝ ਨਹੀਂ। ਕਾਹਨੂੰ ਪੈਸੇ ਦੇ ਦੇ? ਮੈਨੂੰ ਹੁਣੇ ਪੰਜ ਰੁਪਈਆ ਚਾਹੀਦਾ, ਨਹੀਂ ਤਾਂ ਮੈਂ ਟਰਕਾ ਦੇ ਦੇਣੀ। ਸਾਡੇ ਘਰੇ ਵੀ ਨਾ ਕੋਈ ਸੌਦਾ ਕੁਝ ਵੀ ਕੋਈ ਨਹੀਂ ਹੈਗਾ। ਮੈਂ ਪੰਜ ਰੁਪਈਆ ਮੇਰਾ
ਪੈਸੇ ਕਿੱਥੇ ਰੱਖੇ ਹੈ?
ਪੈਸੇ ਦਵਾ ਲਿਆਉਣੇ ਕੋਈ ਨਹੀਂ।
ਬਾਈ ਜੀ, ਇੱਕ ਮੋਬਾਈਲ ਚੋਰੀ ਚੱਕ ਮੋਬਾਈਲ ਚੋਰੀ ਕਰਕੇ ਭੱਜੇ ਆ, ਉਹ ਵੀ ਦਵਾ ਦੋਗੇ ਤੁਸੀਂ? ਹੈਂ? ਜਾਣਦੇ ਤੁਸੀਂ ਇਹਨਾਂ ਨੂੰ? ਫੇਰ ਇਹਨਾਂ ਨੂੰ ਪੁਲਿਸ ਵਾਲੇ ਕਿਉਂ ਨਹੀਂ ਕਰਦੇ ਤੁਸੀਂ?
ਕਰਦੇ ਹੁਣ ਉਹਦਾ ਸਮਾਨ ਤਾਂ ਮੜਾ।
ਸਮਾਨ ਤਾਂ ਦੇਣਗੇ, ਕੋਈ ਗੱਲ ਨਹੀਂ, ਉਹ ਦੇਣਗੇ ਉਹ।
ਜਿੱਥੇ ਮਰਜ਼ੀ ਲੈ ਸਮਾਨ ਲੈ ਦੋ ਉਹਦਾ ਕੁੜੀ।
ਹਾਂ। ਹਾਂ, ਸਮਾਨ ਚੋਰੀ ਕਰਕੇ ਭੱਜਿਆ ਇਹ।
ਉਹ ਕਹਿੰਦਾ ਪੈਸੇ ਦਵਾ ਦਿੰਦੇ, ਕਿੱਥੇ ਦਿੱਤੇ? ਉੱਥੇ ਕਹਿੰਦਾ ਲਿਆ ਦਿੰਦੇ ਆ।
ਕਿਉਂ?
ਤੁਸੀਂ ਕੁ- ਕੁੜੀਆਂ ਦੇ ਰੁਪਈਏ ਕੱਢ ਕੱਢ ਕੇ ਭੱਜਦੇ ਆ।
ਹਾਂ, ਤੁਸੀਂ ਹੋਰ ਕ- ਦੇਖੋ ਭਰਾਵੋ, ਇਹ ਹੋਰ ਕਿਹਦਾ ਇਸ ਵਿੱਤ ਹੋਣਗੇ? ਇੱਕ ਸਗੀ ਭੈਣ ਦੇ ਪੈਸੇ ਕੱਢ ਕੇ ਭੱਜੇ ਆ। ਔਰ ਭੈਣ ਕਹਿੰਦੀ ਆ ਵੀ ਮੈਂ ਤਾਂ ਕਿਸੇ ਦੀ ਜ਼ਮਾਨਤ ਕਰਾਉਣ ਵਾਸਤੇ ਮਤਲਬ ਪੈਸੇ ਜੋੜੇ ਸੀਗੇ ਆਲੂਆਂ ਦੀ ਮਿਹਨਤ ਕਰਕੇ, ਆਹ ਹਾਲ ਹੋ ਗਿਆ।
ਲਿਬੜ ਗਈਆਂ ਤਲੀ।
ਆਹੋ, ਹੁਣ ਵੀ ਇਹ ਲੋਕ ਜਿਹੜੇ ਆ, ਇਹ ਮੋਬਾਈਲ ਖੋਹ ਕੇ ਭੱਜੇ ਸੀਗੇ। ਤੇ ਕਿੱਥੋਂ ਖੋਹਿਆ ਸੀ ਮੋਬਾਈਲ ਤੁਸੀਂ? ਓਏ, ਕਿੱਥੋਂ ਖੋਹਿਆ ਸੀ ਮੋਬਾਈਲ?
ਕੀ ਕਹੇਗਾ ਕੀ ਆ ਜੇਲ੍ਹ ਚ ਕੀ ਪਾਇਆ?
ਸਰੰਜ ਹੋਊਗੀ ਸਰੰਜ।
ਸੂਈ ਨਹੀਂ।
ਸਿਰਿੰਜ ਹੋਣੀ ਆ, ਟੀਕੇ ਵਾਲੀ ਸਿਰਿੰਜ ਆ, ਸਿਰਿੰਜ ਆ ਜੇਲ੍ਹ ਚ।
ਕਿਹਦਾ ਮੋਬਾਈਲ ਸੀਗਾ ਜੀ ਇਹ ਜੋ ਭੱਜੇ? ਮਹਿੰਦਰ, ਤੇਰਾ ਸੀਗਾ?
ਨਹੀਂ ਨਹੀਂ, ਉਹ ਕੁੜੀ ਦੇ ਮੈਂ ਤਾਂ ਕਹਿੰਦਾ ਪੈਸੇ ਦੇ, ਮੈਂ ਜੇਬ ਫੜਨ ਲੱਗਾ।
ਨਹੀਂ ਨਹੀਂ, ਮੋਬਾਈਲ ਕਿਹਦੇ ਲੈ ਕੇ ਭੱਜੇ ਸੀ?
ਲੱਗੀ ਉਹਦੇ ਸਿਰਿੰਜ ਲੱਗ ਗਈ ਜੀ।
ਹੈ ਕਿਹੜੇ ਰੰਗ ਵਾਲੇ?
ਰੰਗ ਵਾਲੇ ਮੁੰਡਿਆਂ ਦਾ, ਉਹ ਜਿਹੜੇ ਆਪਣੇ ਇੱਥੇ ਰੰਗ ਕਰਨ ਦੇ ਅੱਗੇ ਦੇ ਘਰੇ ਖੋਲਣ ਲੱਗਾ, ਉਹਨੇ ਮੈਂ ਘੁੱਟ ਲਿਆ,
ਉਹਨਾਂ, ਅੱਛਾ, ਉਹਨਾਂ ਦਾ ਰੰਗ ਕਰਦੇ।
ਫਿਰ ਭੱਜਿਆ ਉਹ ਰਾਏ ਜਿਹੜਾ ਹੈਗਾ ਟੈਲਰ, ਉਹਦੇ ਵਿੱਚ ਵੱਜਿਆ, ਡਿੱਗ ਪਿਆ ਇੱਥੇ।
ਦੱਸ ਕਿਹਦੇ ਕਿਹਦੇ ਘਰ ਰੰਗ ਕਰਦਾ ਸੀ?
ਰੰਗ ਵਾਲੇ ਭਈਏ ਲੈ ਗਏ।
ਆ ਦੇਖੋ, ਹੁਣ ਵੀ ਇਹ ਬਿਲਕੁਲ ਨਸ਼ਿਆਂ ਦਾ ਪ- ਸ਼ਿ- ਸ਼ਿਕਾਰ ਹੋ ਚੁੱਕਾ ਵਾ। ਅੱਖਾਂ ਤੋਂ ਜਾਓ ਜੀ, ਤੁਸੀਂ ਆਪਣਾ ਕਰੋ ਕੰਮ ਜਿਹੜਾ ਕਰਨ ਵਾਲਾ। ਦੇਖੋ, ਆਹ ਹਾਲਾਤ ਬਣ ਚੁੱਕੇ ਨੇ। ਹੁਣ ਇਹ ਆਪਣੇ ਘਰਾਂ ਨੂੰ ਪੈ ਚੁੱਕੇ ਆ, ਆਪਣੀ ਸਕੀ ਭੈਣ ਦੇ ਪੈਸੇ ਕੱਢ ਕੇ ਭੱਜ ਆਇਆ ਇਹ।
ਮੈਂ ਤਾਂ ਥਾਣੇ ਚੱਲੀ ਆ, ਮੈਂ ਨਹੀਂ ਆਣੀ।
ਹੁਣ ਵੀ ਇਹ ਕਿੱਥੇ ਰੰਗ ਕਿੱਥੇ ਰੰਗ ਕਰਦਾ ਤੂੰ?
ਰੰਗ ਵਾਲਾ ਮੋਬਾਈਲ ਸੀਗਾ, ਰੰਗ ਵਾਲੇ ਦਾ। ਹੈਲੋ।
ਅੱਛਾ ਅੱਛਾ, ਇਹ ਦੇਖੋ, ਅੱਜ ਵੀ ਸਿੱਧਵਾਂ ਬੇਟ ਦੇ ਵਿੱਚੋਂ ਕੋਈ ਰੰਗ ਕਰ ਰਹੇ ਸੀ, ਉਹਨਾਂ ਮੋਬਾਈਲ ਪਿਆ ਸੀਗਾ ਤੇ ਕੋਈ ਵਿਚਾਰਾ ਪ੍ਰਵਾਸੀ ਮਜ਼ਦੂਰ ਸੀਗਾ।
ਕਰਦੇ ਫੋਨ ਤੋਂ ਖੋਣ ਲੱਗਾ।
ਚਾਚਾ ਆ ਵੇਖ,
ਤੇ ਫੇਰ ਮਤਲਬ ਇਹਨਾਂ ਪਿੱਛਾ ਕਰਕੇ ਇਹਨੂੰ ਮੰਡ ਚੋਂ ਫੜ ਕੇ ਲੈ ਗਏ ਆ ਲੋਕ, ਪਬਲਿਕ ਆਪ। ਹੁਣ ਇਹਨੂੰ ਪ- ਫੜ ਕੇ ਤੇ
ਪੈਸੇ ਇਹਨਾਂ ਦੋਵੇਂ ਕੋਈ ਨੇ ਪੈਸੇ ਕਿਨੇ ਲਾ ਲਏ ਸਾਰੇ।
ਆ ਆ ਗਿਆ ਵਾਰਸ ਇਹਨਾਂ ਦਾ।
ਵਾਰਸ ਤਾਂ ਸਾਰੇ ਵਾਰਸ ਹੀ ਐ ਆਪਣੇ।
ਵਾਰਸ ਤਾਂ ਵਾਰਸ ਜ਼ਿਆਦਾ ਆ ਗਏ ਪਿੰਡ ਦੇ ਬੰ- ਤੇਰੇ ਬੰਦੇ ਆ।
ਬਸ ਕਈ ਬੰਦੇ ਪਿੰਡ ਦੇ ਵੀ ਇਹੋ ਜਿਹੇ ਹੁੰਦੇ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਛੁਡਾ ਕੇ ਲੈ ਜਾਂਦੇ ਆ। ਹਾਂ, ਤੇ ਇਹ ਲੋਕ ਆਪਣੇ ਘਰਾਂ ਨੂੰ ਘਰਾਂ ਨੂੰ ਹਰੀ ਸਿੰਘ, ਇਹ ਆਪਣੀ ਭੈਣ ਦੇ ਪੈਸੇ ਕੱਢ ਕੇ ਲੈ ਆ। ਦੱਸੋ ਹੁਣ, ਆਪਣੀ ਭੈਣ ਦੇ ਪੈਸੇ ਕੱਢ ਕੇ ਲਿਆ, ਤੁਹਾਡਾ ਕੀ?
ਹਾਂਜੀ, ਉਹ ਆਲੂਆਂ ਦੇ ਉਹ ਜਾਣਾ ਸੀ ਵਿਆਹ ਤੇ, ਤੇ ਇਹ ਘਰੋਂ ਪੈਸੇ ਕੱਢ ਕੇ ਲੈ ਜਾਂਦੇ ਨਸ਼ਾ ਕਰਕੇ।
ਹਾਂ ਹਾਂ, ਦੇਖੋ,
ਸਾਰੇ ਹੈਗੇ ਹੀ ਪਤਾ।
ਆਹ ਦੇਖੋ, ਹੁਣ ਵੀ ਮੇਰਾ ਇਹ ਭਰਾ ਦੇਖੋ ਐ ਨਸ਼ਿਆਂ ਦੇ ਵਿੱਚ ਪੂਰਾ ਐ ਹੋਇਆ ਪਿਆ ਵਾ ਤੇ ਇਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਦੇਖੋ, ਇਹ ਹਾਲਾਤ ਨੇ ਸਾਡੇ ਬੇਟ ਇਲਾਕੇ ਦੇ।
ਜਾ ਕੇ ਕਣਕੋ ਕਣਕੀ ਹੋਏ ਫਿਰਦੀ ਸਾਰੇ।
ਹਾਂ, ਇਹਨੂੰ ਲੋਕਾਂ ਨੇ ਮਤਲਬ ਜਦੋਂ ਮੋਬਾਈਲ ਖੋਹ ਕੇ ਭੱਜਿਆ, ਲੋਕਾਂ ਨੇ ਇਹਦਾ ਪਿੱਛਾ ਕੀਤਾ, ਬੜੀ ਮੁਸ਼ਕਲ ਨਾਲ ਇਹਨੂੰ ਫੜਿਆ ਅਹ, ਕ- ਕੱਟ ਕਰਕੇ।
ਉਹਨੇ ਮੋਟਰਸਾਈਕਲ ਮਾਰਿਆ, ਮੋਟਰਸਾਈਕਲ ਸੁੱਟ ਕੇ ਭੱਜ ਲਈ ਕਣਕਾਂ ਵੀ।
ਆ ਦੇਖੋ, ਭੈਣ ਵਿਚਾਰੀ ਆਦੇ ਭਰਾ ਦੀਆਂ ਮਿੰਨਤਾਂ ਕਰਦੀ ਫਿਰਦੀ, ਮੇਰੇ ਪੈਸੇ ਮੋੜ ਦੇ। ਦੇਖੋ, ਅੱਜ ਕੱਲ੍ਹ ਆਹ ਹਾਲਾਤ ਹੋ ਗਏ ਨੇ, ਨਹੀਂ ਭੈਣ ਭਰਾ ਆਪਣੇ ਭੈਣ ਨੂੰ ਸ਼ਗਨ ਦਿੰਦੇ ਆ, ਇਹ ਪੁੱਠਾ ਕੰਮ ਚੱਲ ਪਿਆ ਆਪਣਾ ਸਾਡੇ ਬੇਟ ਇਲਾਕੇ 'ਚ।
ਹੈ
ਕਿੰਨੇ ਪੈਸੇ ਕਿੱਥੇ ਪੈਸੇ ਨੇ?
ਪੈਸੇ ਦੱਸ ਦੇ ਕਿੱਥੇ।
ਮੋਟਰਸਾਈਕਲ ਚੋਰੀ ਕਰਕੇ ਲੈ ਗਏ ਸੀ।
ਇਹ ਨਾ ਜਦੋਂ ਦੇ ਪੈਸੇ ਲੈ ਨਾ, ਇਹ ਘਰੇ ਕੋਈ ਨਹੀਂ ਗਿਆ।
ਹਾਂ,
ਇਹਨੇ ਇਹਨੂੰ ਦੇ ਦਿੱਤੇ ਨੇ, ਅਸੀਂ ਵੀ ਹੁਣ ਵੇਖਿਆ ਪੈਸੇ ਉਹ ਲਾ ਲਿਆ ਉਹਦੇ ਉਹ
ਬਸ ਇਹਨਾਂ ਨੇ ਉਹ ਡਿੱਗੇ ਡੁੱਗੇ ਸੀਗੇ, ਇਹਨਾਂ ਨੇ ਉਹ ਸਮਾਨ ਸਮੂਨ ਲਾ ਲਿਆ, ਬਸ ਉਹ ਤੇਰੇ ਪੈਸੇ ਗਏ। ਹੁਣ ਇਹਨੂੰ ਇਹ ਪੁੱਛੋ ਵੀ ਲਾਇਆ ਕਿੱਥੋਂ ਆ।
ਪੰਜ ਹਜ਼ਾਰ ਅੱਗੇ ਇਹਦੇ ਕੋਲ ਕੋਈ ਨਹੀਂ ਹੁੰਦੇ, ਅੱਜ ਹੀ ਮਿਲੇ ਨੇ ਤੇ ਉਹ
ਜੱਜ ਹੀ ਫਿਰ ਅੱਖਾਂ ਤਾਂ ਸਮਾਨ ਨੂੰ ਲਾਈ ਫਿਰਦਾ ਏ।
ਬਸ ਉਹ ਚੱਕਰ ਹੋ ਗਿਆ ਨਾ, ਉਹਨੇ ਬੰਦੇ ਜਿਹਨੇ ਜਿੱਥੋਂ ਲਵਾਇਆ ਵਾ। ਕਿੱਥੋਂ ਲਿਆ ਬਾਈ? ਕਿੱਥੋਂ ਲਿਆ ਸਮਾਨ? ਤੈਨੂੰ ਛੱਡ ਦੇਣਗੇ ਬਸ ਕੀ ਬਾਈ ਗੱਲ।
ਘਰੇ ਹੀ ਨਹੀਂ ਵੜਿਆ ਇਹ ਸਵੇਰ ਦਾ।
ਉਹ ਬਾਈ ਕਿੱਥੋਂ ਲਿਆ ਦੱਸ ਦੇ, ਉਦੋਂ ਆਪਾਂ ਉਹਨੂੰ ਤੈਨੂੰ ਛੱਡ ਦਾਂਗੇ ਫਿਰ। ਹੈ
ਜਿਹੜੇ ਬੰਦੇ ਕੋਲ ਸਮਾਨ ਲਿਆ ਸੀ ਤੇ ਉਹਦਾ ਵੀ ਨਾਂ ਦੱਸ ਦੇ।
ਪਰੋਂ ਆਈ, ਕਿਹੜੇ ਪਿੰਡ ਦਾ ਬੰਦਾ ਹੈ? ਮੱਦੇਪੁਰ ਦਾ। ਦੱਸ ਨਾਮ ਕੀ ਉਹਦਾ?
ਹਾਂ,
ਮਲਕੀਤ ਆ। ਇਹ ਇਹਨੇ ਆਪਣੀ ਭੈਣ ਦੇ ਪੈਸੇ ਕੱਢ ਕੇ ਨਾ, ਜਿਹੜਾ ਮੱਦੇਪੁਰ ਦਾ ਥਾਣਾ ਸਿੱਧਵਾਂਬੇਟ ਦੀ ਚੌਂਕੀ ਗਿੱਦੜਵਿੰਡੀ ਵਿੱਚ ਪੈਂਦਾ ਪਿੰਡ ਮੱਦੇਪੁਰ, ਉੱਥੋਂ ਦਾ ਕੋਈ ਮਲਕੀਤ ਸਿੰਘ ਦੱਸਦਾ ਵਾ ਵੀ ਜਿੱਥੋਂ ਇਹਨੇ ਕਹਿੰਦਾ ਮੈਂ ਸਮਾਨ ਲਿਆ ਵਾ। ਆਹ ਹਾਲਾਤ ਹੋ ਗਏ ਨੇ ਸਾਡੇ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਵਿੱਚ। ਹਾਂ।
ਟਿੱਬੇ ਤੇ।
ਨਾ ਨਾ ਪਾ ਤਾਂ ਲਈ ਜਾਂਦੇ ਹੁਣ।